ਬੁੱਲੇ ਤਾਂ ਤੇ ਮਜ਼ਦੂਰ ਨੂੰ ਮਜ਼ਦੂਰੀ ਮਿਲੂ ਦੁਕਾਨਦਾਰ ਦੀ ਦੁਕਾਨ ਚੱਲੂ ਵਪਾਰੀ ਨੂੰ ਵਪਾਰ ਮਿਲੂ ਕਿਉਂਕਿ 80% ਲੋਕ ਇਸ ਸੂਬੇ ਦੇ ਕਿਸਾਨੀ ਤੇ ਨਿਰਪਰਹ ਤੇ ਜੇ ਕਿਸਾਨੀ ਮਰ ਗਈ ਤੇ ਸਾਧ ਸੰਗਤ ਜੀ ਫਿਰ ਦੇਸ਼ ਵੀ ਮਰੂ ਤੇ ਪੰਜਾਬ ਵੀ ਪਿੱਛੇ ਜਾਊ ਇਸ ਲਈ ਇਹ ਆਸ ਕਰਦਾ ਹਾਂ ਉਮੀਦ ਕਰਦਾ ਕਿ ਜੇ ਇਸ ਦਿੱਲੀ ਦੀ ਸਰਕਾਰ ਨੇ ਦਸਾਂ ਸਾਲਾਂ ਚ ਸਿਰਫ ਮੰਗਾਈ ਤੇ ਬੇਰੋਜ਼ਗਾਰੀ ਦਿੱਤੀ ਕਿ 15-15 ਲੱਖ ਪੈ ਗਿਆ ਤੁਹਾਡੇ ਅਕਾਊਂਟਾਂ 'ਚ ਨਹੀਂ ਮੇਰੇ ਵੀਰੋ ਅੱਜ ਰਸੋਈ ਗੈਸ ਦਾ ਸਿਲੰਡਰ 400 ਤੋਂ 1100 ਹੋ ਗਿਆ ਡੀਜ਼ਲ 40 ਤੋਂ 86 ਹੋ ਗਿਆ ਪੈਟਰੋਲ 50 ਤੋਂ 96 ਹੋ ਗਿਆ ਘਰਾਂ 'ਚ ਚਲਾਉਣ ਵਾਲੀ ਤੁਹਾਡਾ ਰਸੋਈ ਖਰਚ ਦੁੱਗਣਾ ਤਿੰਗਾ ਹੋ ਗਿਆ ਕਿ ਕਿਸੇ ਨੂੰ ਨੌਕਰੀ ਦਿੱਤੀ ਇਸ ਲਈ ਇਹ ਲੜਾਈ ਬੇਰੋਜ਼ਗਾਰਾਂ ਦੀ ਹੈ ਇਹ ਲੜਾਈ ਮਜ਼ਮਾ ਦੀ ਹੈ ਇਹ ਲੜਾਈ ਖੇਤ ਮਜ਼ਦੂਰਾਂ ਦੀ ਹੈ ਇਹ ਲੜਾਈ ਕਿਸਾਨੀ ਦੀ ਹੈ ਇਹ ਲੜਾਈ ਦੁਕਾਨਦਾਰ ਦੀ ਹੈ ਇਹ ਲੜਾਈ ਵਪਾਰੀ ਦੀ ਹੈ ਔਰ ਜੋ ਚਾਹੁੰਦੇ ਆ ਅੱਜ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ ਮੈਂ ਸਮਝਦਾ ਉਹ ਭੈਣਜੀ ਦਾ ਸਾਥ ਦੇਣਗੇ ਜਿਨੇ ਦਿਨ ਰਾਤ ਇੱਕ ਕਰਕੇ ਅੱਜ ਬਠਿੰਡੇ ਸਰਦੂਰਗੜ ਨੂੰ ਦੇਸ਼ ਦੇ ਨਕਸ਼ੇ 'ਚ ਲਿਆਉਣ ਦਾ ਕੰਮ ਕੀਤਾ ਵੱਡੇ ਵੱਡੇ ਹਰਤ ਦੀਆਂ ਏਮ ਸਰਕੇ ਫੈਸਿਲਟੀਆਂ ਕਾਲਜ ਔਰ ਵਧੀਆ ਵਧੀਆ ਯੂਨੀਵਰਸਿਟੀ ਇੱਥੇ ਬਣਾ ਕੇ ਦਿੱਤੀ ਆ ਇਸ ਲਈ ਲੂੰਬਰਚਾਲਾ ਤੋਂ ਬਚ ਜੋ ਇਕੱਠੇ ਹੋ ਜੋ ਔਰ ਇਕੱਠੇ ਹੋ ਕੇ ਮੈਂ ਦੋ ਜਕਾਰੇ ਛੱਡੂ ਜਕਾਰਿਆਂ ਦਾ ਜਵਾਬ ਜੁਕਾਰੇ ਚ ਆਵੇ ਬੁੜਕ ਕੇ ਡਿੱਗੇ ਆ ਝੰਡਾ ਬੁੜਕੇ ਡਿੱਗੇ ਦਿੱਲੀ ਦੇ ਜਿਨ੍ਹਾਂ ਨੂੰ ਸਾਡੀ ਮੁਸ਼ਕਿਲਾਂ ਤਾਂ ਨਹੀਂ ਸਮਝ ਆਉਂਦੀਆਂ ਬੋਲੇ ਹੀ ਸੋਹਣਾਂ ਬੋਲੇ ਹੀ ਸੋਹਣਾਂ ਚੋਨ ਲੱਕੜੀ ਚੋਨ ਨਿਸ਼ਾਨ ਲੱਕੜੀ ਔਰ ਅੱਜ ਮੈਂ ਕਹਿ ਕੇ ਚੱਲਿਆ ਬਾਦਲ ਸਾਹਿਬ ਗੁਰੂ ਕਿਰਪਾ ਕਰੇ ਕਿ ਇਹ ਮੌਕਾ ਸਰਕਾਰ ਬਣਾਉਣ ਦਾ ਤੁਹਾਨੂੰ ਦੇਣ ਲੋਕ ਅੱਜ ਮੈਂ ਅਪੀਲ ਕਰਦਾ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਿਡਰੋ ਕਰਨ ਵਾਲੇ ਔਰ ਦੀ ਖਬਰ ਜਨਤਾ ਕਰਨ ਵਾਲੇ ਸੰਦੀਪ ਨੰਗਲ ਲੰਬੀਆਂ ਨੂੰ ਮਰਵਾਉਣ ਵਾਲੇ ਭਗਵੰਤ ਮਾਨ ਤੇ ਪਹਿਲਾ ਪਰਚਾ ਇਹ ਤੁਸੀਂ ਦਿਓਗੇ ਔਰ ਜੱਸ ਅਹਿਮਦੋ ਛੱਡੋ ਜਕਾਰਾ ਬੋਲ ਤਾਨ ਹੈ ਇਹ ਲੜਾਈ ਆਰ ਪਾਰ ਦੀ ਹੋਊ ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦੋਣਾ ਆ ਜੁਗਨੂ ਨੂੰ ਵਟੋ ਵਟ ਤਾ ਮੈਂ ਭਜਾਉ ਜੁਗਨੂ ਆ ਤੈਨੂੰ ਕਹਿ ਕੇ ਚੱਲਿਆ ਮੋਚਾਂ ਨੂੰ ਹੱਟ ਦੇ ਕੇ ਚੱਲਿਆ ਲਾਲਾ ਜੋਰ ਜਿੱਥੇ ਲੱਗਦਾ ਤੇਰਾ ਸਰਕਾਰ ਤੇਰੀ ਪ੍ਰਸ਼ਾਸਨ ਤੇਰਾ ਮਗਰ ਯਾਦ ਰੱਖੀ ਜਿੱਦਣ ਮਜੀਠੇ ਨੇ ਤੱਕਿਆ ਨਾ ਪਰ ਲੱਬਿਆ ਤੇ ਵੀ ਨਹੀਂ ਲੱਭਣਾ ਤੂੰ ਇਹਨੂੰ ਮੈਂ ਪਹਿਲਾਂ ਵੀ ਇੱਕ ਵਾਰੀ ਸ਼ਰਾਬ ਪੀਤੇ ਟੋਲ ਪਲਾਜੇ 'ਚ ਲੜ ਪਿਆ ਸੀ ਉਦੋਂ ਮੈਂ ਛਡਾਇਆ ਸੀ ਜੁਗ ਨੂੰ ਥੋੜਾ ਹਿੱਲ ਗਿਆ ਇਹ ਆਪ ਦੇ ਆਪ ਤੋਂ ਹੰਕਾਰ ਹੀ ਹੋ ਗਿਆ ਇਹਦੀ ਹੰਕਾਰ ਟਿਕਾਣੇ ਲਾਓ ਆਪ ਦੀ ਆਵਾਜ਼ ਦਿੱਲੀ ਪਹੁੰਚਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਸਰਦਾਰ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਹੁਣ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬਹੁਤ ਅਸਲੀ ਆਪਾਂ ਮਜੀਠੀਆ ਸਾਹਿਬ ਨੇ ਤੁਹਾਨੂੰ ਹਸਾਬ ਹੀ ਦਿੱਤਾ ਪਰ ਹੁਣ ਜਿਹੜੇ ਵਿਚਾਰ ਪੇਸ਼ ਕਰਨ ਲਾ ਰਹੇ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬੜੀ ਗਹਿਰਤਾ ਨਾਲ ਉਹ ਵੀ ਸੁਣਨੇ ਆ ਔਰ ਉਹਨਾਂ ਦੇ ਉੱਤੇ ਵੀ ਆਪਾਂ ਪਹਿਰਾ ਦੇਣਾ ਔਰ 1 ਜੂਨ ਨੂੰ ਤਕੜੀ ਚੋਣ ਨਿਸ਼ਾਨ ਦੇ ਉੱਤੇ ਆਪਾਂ ਬਟਨ ਦਬਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰਨੇ ਆ ਔਰ ਬੀਬਾ ਹਰ ਸਿਮਰਤ ਕੌਰ ਬਾਦਲ ਨੂੰ ਚੌਥੀ ਵਾਰ ਪਾਰਲੀਮੈਂਟ ਵਿੱਚ ਭੇਜਣਾ ਬੋਲੇ ਸੋਨਿਹਾਲ ਸਰਦੂਲਗੜ ਹਲਕੇ ਦੇ ਕੋਨੇ ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਆਂ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲੇ ਮੈਂ ਉਂਦਰਤ ਸਾਹਿਬ ਨੂੰ ਦਿਲਰਾਜ ਨੂੰ ਤੇ ਸਮੂੱਚੀ ਅਕਾਲੀ ਦਲ ਦੀ ਜਥੇਬੰਦੀ ਨੂੰ ਵਧਾਈ ਦੇਣਾ ਚਾਹਣਾ ਮੈਂ ਦੱਸ ਰਿਆ ਸੀ ਦਿਲਰਾਜ ਨੂੰ ਮੇਰੇ ਵੀਰ ਨੇ ਬੜੀ ਮਿਹਨਤ ਕੀਤੀ ਹੈ ਕਿ ਬਹੁਤ ਵਾਰ ਮੈਂ ਇੱਥੇ ਰੈਲੀਆਂ ਕੀਤੀਆਂ ਅੱਜ ਤੁਸੀਂ ਸਾਰਿਆਂ ਦਾ ਰਿਕਾਰਡ ਤੋੜ ਦਿੱਤਾ ਸਤਿ ਸ਼੍ਰੀ ਅਕਾਲ ਮੈਂ ਪਿਛਲੇ 4 ਮਹੀਨਿਆਂ ਤੋਂ ਪੰਜਾਬ ਬਚਾਓ ਯਾਤਰਾ ਤਹਿਤ ਤਕਰੀਬਨ 80 ਹਲਕਿਆਂ ਜਾ ਕੇ ਆਇਆ ਹਾਂ 3200 ਕਿਲੋਮੀਟਰ ਕੀਤਾ ਮੈਨੂੰ ਗਰੀਬ ਮਿਲੇ ਐ ਖੇਤ ਮਜ਼ਦੂਰ ਮਿਲੇ ਐ ਕਿਸਾਨ ਮਿਲੇ ਵਪਾਰੀ ਮਿਲੇ ਮੈਂ ਉਹਨਾਂ ਦੇ ਚਿਹਰਿਆਂ ਤੇ ਗੁੱਸਾ ਦੇਖਿਆ ਝਾੜੂ ਵਾਲੀ ਸਰਕਾਰ ਦੇ ਸਾਰੇ ਮੇਰੇ ਕੋਲੇ ਆ ਕੇ ਕਹਿੰਦੇ ਸੀ ਕਿ ਬਾਦਲ ਸਾਹਿਬ ਤੁਸੀਂ ਵਾਪਸ ਆਓ ਤਾਂ ਹੀ ਪੰਜਾਬ ਬਚੂਗਾ ਕਿਉਂ ਕਹਿੰਦੇ ਸੀ ਕਿਉਂਕਿ ਉਹਨਾਂ ਨੇ ਵੱਡੇ ਬਾਦਲ ਸਾਹਿਬ ਦੀ ਸਰਕਾਰ ਦੇਖੀ ਤੁਸੀਂ ਸਾਰੇ ਬੈਠੇ ਹੋ ਜੇ ਤੁਸੀਂ ਪਿਛਲੇ 50 ਸਾਲ ਦਾ ਹਿਸਾਬ ਦੇਖੀਏ 22 ਸਾਲ ਬਾਦਲ ਸਾਹਿਬ ਮੁੱਖ ਮੰਤਰੀ ਰਹੇ ਆ ਬਾਕੀ ਸਮਾਂ ਰਾਸ਼ਟਰਪਤੀ ਰਾਜ ਤੇ ਕਾਂਗਰਸ ਤੁਸੀਂ ਸਾਰੇ ਸੰਦੂਰਗੜ ਵਾਲੇ ਬੈਠੇ ਹੋ ਤੁਸੀਂ ਜਾਣਦੇ ਹੋ ਨੌਜਵਾਨ ਬੱਚਿਆਂ ਨੂੰ ਹਲੇ ਪਤਾ ਨਹੀਂ ਕਿ ਪਹਿਲੇ ਕੀ ਹੁੰਦਾ ਸੀ ਇੱਥੇ 40 ਸਾਲ ਪਹਿਲੇ ਇੱਥੇ ਟਿੱਬੇ ਹੁੰਦੇ ਸੀ ਇੱਥੇ ਕੋਈ ਨਹਿਰੀ ਪਾਣੀ ਨਹੀਂ ਸੀ ਕੋਈ ਟਿਊਬਵਲ ਕਨੈਕਸ਼ਨ ਨਹੀਂ ਸੀ ਕੋਈ ਡਿਵੈਲਪਮੈਂਟ ਨਹੀਂ ਸੀ ਪਿੰਡਾਂ 'ਚ ਵਾਟਰ ਵਰਕਸ ਵੀ ਨੂੰ ਨਹੀਂ ਸੀ ਆ ਜਿਹੜਾ ਸਾਰਾ ਕੁਝ ਉਹਦੋਂ ਹੀ ਬਣਿਆ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਦੀ ਜ਼ਿੰਮਵਾਰੀ ਸੰਭਾਲੀ ਦੇ ਸ਼ਰੋਮ ਨੇ ਕਾਲੀ ਦਲਦੀ ਸਰਕਾਰ ਆਈ ਮੈਂ ਆਰਟੀਆ ਤੋਂ ਕਢਾਇਆ ਪੂਰੇ ਪੰਜਾਬ ਵਿੱਚ 15 ਲੱਖ ਟਿਊਬਲ ਕਨੈਕਸ਼ਨ ਹੈ ਸਾਡੇ 13 ਲੱਖ ਟਿਊਬਲ ਕਨੈਕਸ਼ਨ ਬਾਟ ਵੱਡੇ ਬਾਦਲ ਸਾਹਿਬ ਦੀ ਸਰਕਾਰਾਂ ਨੇ ਦਿੱਤਾ ਜਿੰਨੀਆਂ ਕਸੀਆਂ ਅਕਾਲੀ ਸਰਕਾਰ ਨੇ ਬਣਾਈਆਂ ਜਿੰਨੀਆਂ ਨਹਿਰਾਂ ਕਾਲੀ ਸਰਕਾਰ ਨੇ ਬਣਾਈਆਂ ਥੋੜੇ ਪੱਕੇ ਖਾਲੇ ਕਰਨ ਵਾਲਾ ਅਕਾਲੀ ਸਰਕਾਰ ਅੰਡਰਗਰਾਊਂਡ ਪਾਈਪਾਂ ਰਾਹੀਂ ਪਾਣੀ ਵਜਾਉਣ ਵਾਲੀ ਕਾਲੀ ਸਰਕਾਰ ਆ ਮੰਡੀਆਂ ਬਣਾਉਣ ਵਾਲਾ ਕਾਲੀ ਸਰਕਾਰ ਝੋਨੇ ਤੇ ਕਣਕ ਤੇ ਕੋਈ ਨਰਮਤ ਐਮਐਸਪੀ ਨਹੀਂ ਹੁੰਦੀ ਸੀ ਆਦਾ ਬਾਦਲ ਸਾਹਿਬ ਭੁੰਦਰ ਸਾਹਿਬ ਨੇ ਮੋਰਚੇ ਲਾਇਆ ਦਿੱਲੀ ਤੇ ਐਮਐਸਪੀ ਦਵਾਈ ਟਰੈਕਟਰਾਂ ਤੇ ਟੈਕਸ ਲੱਗਦਾ ਸੀ ਮਾਫ ਕੀਤਾ ਆਦਾ ਕਾਲੀ ਸਰਕਾਰ ਦੀਆਂ ਪਾਰਟੀਆਂ ਦੀਆਂ ਕੰਮ ਕਰਨ ਦਾ ਤਰੀਕਾ ਇੱਕ ਵੀ ਨਿਸ਼ਾਨੀ ਤੋਨੂੰ ਕਿਸੇ ਹੋਰ ਪਾਰਟੀ ਦੀ ਨਹੀਂ ਇੱਥੇ ਬੀਬੀਆਂ ਬੈਠੀਆਂ ਬਾਦਲ ਸਾਹਿਬ ਦੇ ਰਾਜ ਵਿੱਚ 4 ਰੁਪਏ ਕਿਲੋ ਆਟਾ ਤੇ 20 ਰੁਪਏ ਕਿਲੋ ਦਾਲ ਮਿਲਦੀ ਸ਼ਗਨ ਮਿਲਦੇ ਪੈਨਸ਼ਨ ਮਿਲਦੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਬੰਦ ਹੋ ਗਈਆਂ ਐਸ ਕਰਕੇ ਮੈਂ ਸਰਦੂਲਗੜ੍ਹ ਵਾਲੇ ਤੁਸੀਂ ਜਾਣਦੇ ਹੋ ਜਿੰਨਾ ਵੀ ਡਿਵੈਲਪਮੈਂਟ ਹੋਇਆ ਉਦੋਂ ਹੀ ਹੋਇਆ ਸਰਕਾਰ ਖਾਲੀ ਦਲ ਦੀ ਸੀ ਜਦੋਂ ਮੁੱਖ ਮੰਤਰੀ ਤੁਹਾਡੇ ਵਿੱਚ ਹੁੰਦਾ ਸੀ ਮੈਂ ਤੁਹਾਡੇ ਵਿੱਚ ਹੁੰਦਾ ਸੀ ਬੀਬਾ ਜੀ ਤੁਹਾਡੇ ਵਿੱਚ ਹੁੰਦੇ ਸੀ ਅਫਸਰ ਨਾਲ ਹੁੰਦੇ ਸੀ ਤੇ ਜੋ ਕਹਿੰਦੇ ਸੀ ਅਸੀਂ ਨਾਲ ਦੇ ਨਾਲ ਕਰ ਦਿੰਦੇ ਸੀ ਤੁਸੀਂ ਪਿੰਡ ਦੇ ਵਾਸਤੇ 20 ਲੱਖ ਮੰਗਦੇ 50 ਲੱਖ ਦੇ ਕੇ ਜਾਂਦੇ ਜਿੰਨੀ ਡਿਵੈਲਪਮੈਂਟ ਹੋਈ ਹੈ ਤੁਸੀਂ ਆਪਣੇ ਪਿੰਡ ਹੀ ਦੇਖ ਲਓ ਤੇ ਵਾਟਰ ਵਕਸ ਬਣਿਆ ਹੋਊਗਾ ਕਾਲੀ ਸਰਕਾਰ ਨੇ ਬਣਾਇਆ ਹੋਣਾ ਜੇ ਇੱਥੇ ਸਕੂਲ ਬਣਿਆ ਹੋਣਾ ਡਿਸਪੈਂਸਰੀ ਬਣੀ ਹੋਣੀ ਹੈ ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਮੈਂ ਕਹਿਣਾ ਇਕਲ ਚੋਣਾ ਹੈ ਜੇ ਪੰਜਾਬ ਨੂੰ ਬਚਾਉਣਾ ਹੈ ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਆਪਾਂ ਬਹੁਤ ਤਜਰਬੇ ਕਰ ਲਏ ਆਪਾਂ 10 ਸਾਲ ਖਰਾਬ ਕਰ ਲਏ ਆਪਣੇ 5 ਸਾਲ ਕੈਪਟਨ ਨੂੰ ਦੇ ਕੇ ਤੇ 5 ਸਾਲਾ ਝਾੜੂ ਵਾਲੇ ਨੂੰ ਦੇ ਕੇ ਝਾੜੂ ਵਾਲੇ ਨੇ ਤਾਂ ਜਿਵੇਂ ਹੀ ਬੇੜਾ ਘਰ ਕਰਤਾ ਅੱਜ ਹਾਲਾਤ ਇੰਨੇ ਐ ਕਿ ਅੱਜ ਘਰ ਘਰ ਨਸ਼ਾ ਐ ਮੈਂ ਅਫਸਰਾਂ ਨੂੰ ਪੁੱਛਿਆ ਕਿ ਘਰ ਘਰ ਨਸ਼ਾ ਕਿਉਂ ਐ ਤੇ ਮੈਨੂੰ ਕਹਿੰਦੇ ਅਸੀਂ ਕੀ ਕਰੀਏ ਇਹਨਾਂ ਦੇ ਐਮ.ਐਲ.ਏ ਤੇ ਲੀਡਰ ਸਾਨੂੰ ਨਸ਼ੇ ਫੜਨਾ ਲੈਣ ਨੂੰ ਫੜ ਨਹੀਂ ਦਿੰਦੇ ਕਿਉਂਕਿ ਉਹਨਾਂ ਤੋਂ ਮਹੀਨਾ ਲਈ ਜਾਂਦੇ ਐ ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ ਅੱਜ ਐਲਾਨ ਕਰਨਾ ਚਾਹਣਾ ਹੈ ਪ੍ਰਮਾਤਮਾ ਮਿਹਰ ਕਰੇ ਸਾਡੀ ਤੁਸੀਂ ਆਪਣੀ ਸਰਕਾਰ ਅਕਾਲੀ ਦਲ ਦੇ ਲਿਆਓ ਪਹਿਲੀ ਕੈਬਨਿਟ ਮੀਟਿੰਗ 'ਚ ਮੈਂ ਕਾਨੂੰਨ ਬਣਾਉਂਗਾ ਕਿ ਸਜ਼ਾ ਨਸ਼ਾ ਵੇਚਣ ਵਾਲੇ ਨੂੰ ਫਾਂਸੀ ਦੀ ਹੋਊਗੀ ਫਾਂਸੀ ਦੀ ਸਜ਼ਾ ਜੇ ਡਾ ਨਸ਼ਾ ਵੇਚੂਗਾ ਤੇ ਸਪੈਸ਼ਲ ਕੋਰਟ ਬਣਾਏ ਜਾਣਗੇ ਕਚਹਿਰੀਆਂ ਸਪੈਸ਼ਲ ਬਣਾਈਆਂ ਜਾਣਗੀਆਂ ਜਿੱਥੇ ਕੱਲੇ ਕੇਸ਼ ਨਸ਼ੇ ਵੇਚਣ ਵਾਲੇ ਦੇ ਹੋਣਗੇ ਤੇ ਨਾਲ ਦੇ ਨਾਲ 6 ਮਹੀਨਿਆਂ ਦੇ ਅੰਦਰ ਫੈਸਲਾ ਕਰਕੇ ਉਹਨੂੰ ਕੰਗ ਦਿੱਤਾ ਜਾਊਗਾ ਨਾਲੇ ਉਹਦੀ ਕਾਨੂੰਨ ਬਣਾਵਾਂਗੇ ਕਿ ਉਸ ਪਰਵਾਰ ਦੀ ਸਾਰੀ ਜ਼ਮੀਨ ਜਾਇਦਾਦ ਸਰਕਾਰ ਟੇਕਓਵ ਕਰ ਲੂਗੀ ਉਹਨਾਂ ਕੋਲ ਪਰਿਵਾਰ ਕੋਲੇ ਵੀ ਕੁਝ ਰਹਿਣ ਨਹੀਂ ਦੇਗਾ ਬਲੇ ਇਸਤਾਨ ਹੈ ਸਰਦਾਰ ਸੁਖਵੀਰ ਸਿੰਘ ਕਬਦਲ ਜੰਨਾਬ ਸਰਦਾਰ ਦੂਜੀ ਵੱਡੀ ਗੱਲ ਦੂਜੀ ਵੱਡਾ ਫੈਸਲਾ ਜਿਹੜਾ ਅਸੀਂ ਕਰਨ ਲੱਗੇ ਆ ਉਵੇਂ ਹੀ ਗੈਂਗਸਟਰ ਖਤਮ ਕਰਨੇ ਆ ਪੰਜਾਬ ਚ ਉਵੇਂ ਹੀ ਕਾਨੂੰਨ ਕੀ ਇਸ ਗੈਂਗ ਜਿਹੜਾ ਗੈਂਗਸਟਰ ਫਰੋਤੀ ਕਰੂਗਾ ਜਾਂ ਤੇ ਗੈਂਗਸਟਰ ਬਣਾ ਹੋਊਗਾ ਉਹਦੀ ਸਾਰੇ ਖਾਨਦਾਨ ਦੀ ਜਾਇਦਾਦ ਸਰਕਾਰ ਦੀ ਹੋ ਜੂਗੀ ਉਦੋਂ ਵੀ ਫਾਂਸੀ ਦੀ ਸਜ਼ਾ ਹੋਊਗੀ ਜਿਹੜਾ ਲੋਕਾਂ ਨੂੰ ਡਰਾ ਡਰਾ ਕੇ ਮਾਰ ਕੇ ਫਰੋਤੀਆਂ ਲੈਂਦੇ ਆ ਉਹਨਾਂ ਵਾਸਤੇ ਹੁਣ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਹੋਊਗੀ ਸਤਿ ਸ੍ਰੀ ਅਕਾਲ ਥੋੜੇ مطلب ہر پنڈ تو دوسری آئے کو ٹوب ویل کنیکشن ہے نہیں ہاتھ ہی نہیں. دن سرکار مانگی پہلے ہفتے ٹیوبیل کنیکشن سردار سکھبیر شمالی دل دیکھی گل असी, असी, ਅੰਡਰਗਰਾਉਂਡ ਪਾਈਪ ਰਾਈ ਮੈਂ ਤੁਹਾਨੂੰ ਵਾਦਾ ਕਰਦਾ ਅੰਡਰਗਰਾਉਂਡ ਪਾਈਪਾਂ ਰਾਈ ਕੋਈ ਖੇਤ ਹੈ ਜਾਨੀ ਹੋਊਗਾ ਜਿੱਥੇ ਨਹਿਰੀ ਪਾਣੀ ਨਾ ਪਹੁੰਚੇ ਅੰਡਰਗਰਾਉਂਡ ਪਾਈਪਾਂ ਰਾਈ ਤੁਸੀਂ ਜਾਣਦੇ ਹੋ ਜੋ ਅਸੀਂ ਕਹਿੰਨੇ ਆ ਕਰਦੇ ਆ ਕਿਉਂਕਿ ਸਾਡਾ ਦਾ ਪਰਿਵਾਰ ਹੈ ਆ ਟੇਲਾਂ ਦੇ ਇਲਾਕੇ ਦਾ ਬੁਰਾ ਹਾਲ ਹੈ ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ ਨੀਅਤ ਦੀ ਕਮੀ ਹੁੰਦੀ ਹੈ ਇੱਕ ਤਾਂ ਮੇਰਾ ਮਾਨਾ ਮਾ ਭੁੰਦਰ ਸਾਹਿਬ ਨੂੰ ਦੱਸ ਰਿਹਾ ਸੀ ਕਿ ਇਹ ਨੈਰੀ ਪਾਣੀ ਦੀ ਸਮੱਸਿਆ ਪੱਕੀ ਤਰ੍ਹਾਂ ਤੇ ਖਤਮ ਕਰ ਦੇਣੀ ਹੈ ਅੰਡਰਗਰਾਉਂਡ ਪਾਈਪਾਂ ਨਹੀਂ ਇੱਕ ਤਾਂ ਪਾਣੀ ਪਜਦਾ ਤੇ ਇੱਕ ਲੰਬਾ ਜਾਂਦਾ ਤੇ ਨਾਲ ਦੇ ਨਾਲ ਸਭ ਤੋਂ ਸੌਖੇ ਤਰੀਕੀ ਨਾਲ ਖੇਤੀ ਹੁੰਦੀ ਹੈ ਦੂਜੀ ਗੱਲ ਅਸੀਂ ਜਿਹੜੀ ਕਰਾਂਗੇ ਮੈਂ ਵਾਅਦਾ ਕਰਦਾ ਮੇਰੇ ਪੰਜਾਬ ਵਿੱਚ ਥੋੜੇ ਆਪਣੇ ਸਰਕਾਰ ਜੁਦਾਊਗੀ ਕੋਈ ਗਰੀਬ ਨਹੀਂ ਹੋਊਗਾ ਜਿਹਦੇ ਕੋਲੇ ਕੱਚਾ ਮਕਾਨ ਹੋਊਗਾ ਸਾਰਾ ਇੱਕ ਪੱਕਾ ਮਕਾਨ ਹਰ ਗਰੀਬ ਦਾ ਬਣਾ ਕੇ ਦੇਵਾਂਗੇ ਆ ਸਾਡਾ ਤੁਹਾਡਾ ਇੱਕ ਅਸੀਂ ਕਾਨੂੰਨ ਲੈ ਕੇ ਆਵਾਂਗੇ ਕਿ ਸਰਕਾਰੀ ਨੌਕਰੀ ਕੱਲੀ ਪੰਜਾਬੀਆਂ ਨੂੰ ਮਿਲੂਗੀ ਹੋਰ ਬਾਹਰਲੇ ਸੂਬੇ ਵਾਲਿਆਂ ਨੂੰ ਨਹੀਂ ਮਿਲੂਗੀ ਸਾਸਰੀਆ ਕਾਲ ਆ ਝਾੜੂ ਵਾਲੇ ਨੇ ਹਰਿਆਣੇ ਚ ਇਲੈਕਸ਼ਨ ਲੰਨਾ ਜੀ ਵਸਤਾਂ ਇਲੈਕਸ਼ਨ ਲੰਨਾ ਜੀ ਅਧੀਆਂ ਨੌਕਰੀਆਂ ਜਿਹੜੀਆਂ 5-6000 ਦਿੱਤੀਆਂ ਅਧੀਆਂ ਹਰਿਆਰੇ ਤੇ ਮਾਚਲ ਇਹਨਾਂ ਨੂੰ ਦਿੱਤੀ ਹੈ ਰਾਸਤਨਾਂ ਨਾਲ ਇਹਨੂੰ ਉਹਨਾਂ ਦੀ ਨੀਅਤ ਹੋਰ ਹੈ ਹੁਣ ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ ਵੀਪਾ ਜੀ ਨੇ ਮੈਂ ਜ਼ਿਕਰ ਕੀਤਾ ਮੈਂ ਫਿਰ ਤੋਂ ਦਰਉਣਾ ਚਾਹਣਾ ਹੈ ਦੇਖੋ ਕਿੱਡੇ ਵੱਡੇ ਆਪਣੇ ਦੁਸ਼ਮਣ ਹੈ ਇਹਨਾਂ ਵਾਸਤੇ ਕੱਲਾ ਇਲੈਕਸ਼ਨ ਹੈ ਕੇਜਰੀਵਾਲ ਹਰਿਆਣੇ ਚ ਵਾਦਾ ਕਰਾਇਆ ਕਿਉਂਕਿ 6 ਮਹੀਨੇ ਬਾਅਦ ਅਸੈਂਬਲੀ ਦੇ ਇਲੈਕਸ਼ਨ ਆ ਕਿ ਮੈਂ ਪੰਜਾਬ ਤੋਂ ਪਾਣੀ ਦਵਾਉਂਗਾ ਸੁਪਰੀਮ ਕੋਰਟ ਵਿੱਚ ਆਪਣੀ ਤਰੀਕ ਲੱਗੀ ਹੈ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੋਂ ਪਾਣੀ ਦਾ ਵੇਰਵਾ ਮੰਗਿਆ ਮੁੱਖ ਮੰਤਰੀ ਨੇ ਮੈਹਰੀ ਪਾਰਟੀ ਫਟਵਾਰੀ ਬਣਾਏ ਤੇ ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਲਿਖ ਕੇ ਦੇ ਦਿਓ ਟੇਲਾਂ ਵਿੱਚ ਪੂਰਾ ਪਾਣੀ ਹੈ ਮੈਂ ਵਧਾਈ ਦੇਣਾ ਚਾਹਣਾ ਪਟਵਾਰੀਆਂ ਨੂੰ ਨਹਿਰੀਆਂ ਕਦੇ ਅਸੀਂ ਨਹੀਂ ਲਿੱਕ ਕੇ ਦਿੰਦੇ 400 ਨੂੰ ਸਸਪੈਂਡ ਕਰਤਾ ਜੇ ਆ ਲਿੱਕ ਕੇ ਦੇ ਦਿੰਦੇ ਸੁਪਰੀਮ ਕੋਰਟ ਤੋਂ ਆਰਡਰ ਲੈ ਲੈਣਾ ਸੀ ਪਾਣੀ ਹਰਿਆਣੇ ਨੂੰ ਦੇ ਦੋ ਫੌਜ ਲਾ ਕੇ ਆ ਪਾਣੀ ਕੱਟਣਾ ਸੀ ਪਰ ਮੈਂ ਤੁਹਾਨੂੰ ਕਰਦਾ ਵਾਦਾ ਅਕਾਲੀ ਦਲ ਭਾਵੇਂ ਸੁਪਰੀਮ ਕੋਰਟ ਫੈਸਲਾ ਕਰ ਲੇ ਇੱਕ ਬੂੰਦ ਪਾਣੀ ਨਹੀਂ ਜਾਣ ਦਊਗਾ ਨਾਲੇ ਜਿਹੜਾ ਪਹਿਲਾ ਫੈਸਲਾ ਜੋਹਾਰ ਲਾਲ ਨਹਿਰੂ ਨੂੰ ਕੀਤਾ ਸੀ ਬਿਨੈਰ ਤੁਹਾਡੇ ਪੰਜਾਬ ਤੇ ਪੁੱਛੇ ਅੱਧਾ ਪੰਜਾਬ ਦਾ ਪਾਣੀ ਰਾਜਸਥਾਨ ਨੈਲ ਰਾਹੀਂ ਰਾਜਸਥਾਨ ਦੇਦਾ ਜਿਸ ਦਿਨ ਸੇ ਕਾਰ ਬਣ ਗਈ ਉਹ ਰੱਦ ਕਰਕੇ ਉਹ ਗਰੀਮੈਂਟ ਇੱਕ ਬੂੰਦ ਰਾਜਸਥਾਨ ਨੂੰ ਦੇਣ ਦੇਵਾਂਗੇ ਆ ਪਾਣੀ ਸਾਡਾ ਹੈ ਕਿਉਂਕਿ ਆਪਣੇ ਪੰਜਾਬ ਚ ਪਾਣੀ ਹੈ ਨਹੀਂ ਤੇ ਅਸੀਂ ਬਾਹਰ ਕਿਉਂ ਦਈਏ ਕਿਉਂਕਿ ਦੇਸ਼ ਦਾ ਕਾਨੂੰਨ ਹੈ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਐ ਉਸ ਪਾਣੀ ਦਾ ਹੱਕ ਕੱਲੇ ਉਸੇ ਹੀ ਸੂਬੇ ਦਾ ਹੈ ਹਰਿਆਣਾ ਵਿੱਚ ਜਮਨਾ ਜਾਂਦੀ ਐ ਕੀ ਆਪਾਂ ਨੂੰ ਦਿੰਦੇ ਐ ਯੂਪੀ ਵਿੱਚ ਜਮਨਾ ਤੇ ਗੰਗਾ ਵਹਿੰਦੀ ਐ ਕੀ ਆਪਾਂ ਨੂੰ ਦਿੰਦੇ ਐ ਨਹੀਂ ਕੱਲੇ ਪੰਜਾਬ ਦੇ ਦਰਿਆਵਾਂ ਦਾ ਅੱਧਾ ਪਾਣੀ ਉਦੋਂ ਜੋਹਾਰ ਲਾਲ ਲਹਿਰੂ ਨੇ ਗੁਲਜ਼ਾਰੀ ਨਾਲ ਨੰਦਾ ਤੋਂ ਦਸਕਤ ਕਰਾ ਕੇ ਦੇ ਦਿੱਤਾ ਅਸੀਂ ਹੁਣ ਟੱਪਨ ਨਹੀਂ ਦੇਵਾਂਗੇ ਮੈਂ ਅਖੀਰ ਚਾਹੀ ਕਹਿਣਾ ਚੁਣਾ ਦੇਖੋ ਇੱਕ ਪਾਸੇ ਥੋੜੀ ਆਪਣੀ ਪਾਰਟੀ ਹੈ 103 ਸਾਲ ਪੁਰਾਣੀ ਪਾਰਟੀ ਹੈ ਥੋੜੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ ਪੁੰਦੜ ਸਾਹਿਬ ਬੈਠੇ ਆ ਜਿਨ੍ਹਾਂ ਨੇ ਮਲਦਾ ਅਰਦਾਸ 10 ਸਾਲ ਐਨਐਸਐਚ 'ਚ ਕੱਟਿਆ ਥੋੜੇ ਬਜ਼ੁਰਗ ਹੋਣੇ ਆ ਜਿਨ੍ਹਾਂ ਨੇ ਕੋਈ 10 ਸਾਲ ਜਿੰਜਰੇ ਕੋਈ 5 ਸਾਲ ਅਕਾਲੀ ਮੋਰਚੇ 'ਚ ਰਿਹਾ ਹੈ ਅਕਾਲੀ ਦਲ ਤਗੜਾ ਤੇ ਤੁਸੀਂ ਤਗੜੇ ਹੋ ਅਸ ਸਾਰੀਆਂ ਦਿੱਲੀ ਵਾਲੀਆਂ ਪਾਰਟੀਆਂ ਦੀ ਸਾਜ਼ਿਸ਼ ਹੈ ਕਿ ਕੌਮ ਦੀ ਜਥੇਬੰਦੀ ਪੰਜਾਬੀਆਂ ਦੀ ਜਥੇਬੰਦੀ ਅਕਾਲੀ ਦਲ ਨੂੰ ਕਮਜ਼ੋਰ ਕਰ ਦਿਓ ਇਹਨਾਂ ਦੀ ਸਾਜ਼ਿਸ਼ ਕਾਮਯਾਬ ਹੋਈ ਤੇ ਪਿਛਲੇ 10 ਸਾਲ ਤੁਸੀਂ ਦੇਖੋ ਕਮਜ਼ੋਰ ਤੁਸੀਂ ਕਰ ਦਿੱਤੀ ਹੁਣ ਉਹਦਾ ਨਤੀਜਾ ਕੀ ਹੋਇਆ ਤੁਸੀਂ ਜਾਣਦੇ ਹੋ ਜਦੋਂ ਅਸੀਂ ਭਾਜਪਾ ਦੀ ਸਰਕਾਰ ਨਾਲ ਨਾਤਾ ਤੋੜਿਆ ਉਹਨਾਂ ਦੀ ਮੰਤਰੀਪੰਤੋਂ ਨਾਤਾ ਤੋੜਿਆ ਆਰਐਸਐਸ ਵਾਲੇ ਕਹਿੰਦੇ ਚਲੋ ਕੋਈ ਗੱਲ ਨਹੀਂ ਹੁਣ ਤੁਹਾਨੂੰ ਸਬਕ ਸਿਖਾਉਣੇ ਆ ਤੁਸੀਂ ਜੱਜਬੰਦੀ ਕਮਜ਼ੋਰ ਕਰਤੀ ਸਾਰੇ ਸਾਡੇ ਖਲਾਫ ਹੋ ਗਏ ਤੇ ਹੁਣ ਹੋਇਆ ਕਿ ਨਦੀਚਾ ਅੱਜ ਤੱਕ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ ਹੈ ਅੱਜ ਉੱਥੇ ਮੈਨੇਜਮੈਂਟ ਆਰਐਸਐਸ ਕੋਲੇ ਆ ਤਖਤ ਪਟਨਾ ਸਾਹਿਬ ਤੇ ਆਰਐਸਐਸ ਨੇ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਾਰਐਸਐਸ ਦੇ ਕੰਟਰੋਲ 'ਚ ਹੈ ਤੇ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣੇ ਦੀ ਲੱਗ ਬਣਾ ਲਈ ਉਥੇ ਆਰਐਸਐਸ ਨੇ ਆਪਣਾ ਏਜੰਟ ਦਾਦੂਵਾਲ ਪਿਠਾਤਾ ਨੁਕਸਾਨ ਕੀਦਾ ਹੋਇਆ ਜੇ ਹਲੇ ਵੀ ਨਹੀਂ ਜਾਗੋਗੇ ਅੱਗੇ ਤੁਹਾਡਾ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੱਲੀ ਭਜੀਆ ਉਹ ਵੀ ਕਬਜ਼ਾ ਕਰ ਲੈਣਗੇ ਤੇ ਫਿਰ ਕੀ ਕਰੋਗੇ ਅਕਾਲੀ ਦਲ ਬਣਾਈ ਗਈ ਸੀ ਕੌਮ ਨੇ ਇਸ ਲਈ ਕਿ ਫੌਜ ਚਾਹੀਦੀ ਹੈ ਜਿਹੜੀ ਕਾਲੀ ਸ਼ੋਮਨੀ ਕਾਲੀ ਦਲ ਹੈ ਉਹ ਪਾਰਟੀ ਹੈ ਜਿਹੜੀ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਜਿਹਦੀ ਸੋਚ ਸਰਬੱਤ ਦਾ ਭਲਾ ਸਾਰੇ ਧਰਮਾਂ ਦਾ ਸਤਕਾਰ ਤੁਸੀਂ ਜਾਣਦੇ ਹੋ ਬਾਦਲ ਸਾਹਿਬ ਮੁੱਖ ਮੰਤਰੀ ਸੀ Hindu ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ Muslim ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ Christian ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਜੇ ਬਾਦਲ ਸਾਹਿਬ ਨੇ ਦਰਬਾਰ ਸਾਹਿਬ ਦੇ چاروں طرف ਸੁੰਦਰੀਕਰਨ ਕੀਤਾ ਨਾਲ ਦੇ ਨਾਲ ਉਥੇ ਦੁਰਗਿਆਣਾ ਮੰਦਿਰ ਤੇ ਵੀ 300 ਕਰੋੜ ਲਾਇਆ ਉਥੇ ਭਗਵਾਨ ਬਾਲਮੀਕੀ ਜੀ ਦਾ ਰਾਮ ਪੀਰਥ ਵੀ ਬਣਾਇਆ ਗੁਰੂ ਰਵੀਦਾਸ ਜੀ ਦਾ ਪਵਿੱਤਰ ਸਾਨ ਕਲਾਰਗੜ੍ਹ ਵੀ ਬਣਾਇਆ ਆ ਸੋਚ ਹੋਣੀ ਚਾਹੀਦੀ ਹੈ ਨੈਸ਼ਨਲ ਲੀਡਰਾਂ ਦੀ ਪਰ ਅਫਸੋਸ ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਉਹ ਵੋਟਾਂ ਲੈਣੇ ਚਾਹੁੰਦੇ ਆ ਅਖਾਲੀਦਾਂ ਜਿਹੜਾ ਪੰਜਾਬ ਨੂੰ ਸਾਨੂੰ ਪਤਾ ਹੈ ਕਿ ਪੰਜਾਬ ਤਾਂ ਤਰੱਕੀ ਕਰੂਗਾ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਭਾਈਚਾਰੇ ਸਾਂਝ ਰਹੂਗਾ ਪੰਜਾਬ ਉਹ ਬੁਰਾ ਸਮਾਂ ਜਿਹੜਾ ਸੀ ਆਪਣੇ 10 15 ਸਾਲ ਉਹ ਵਾਪਸ ਨਹੀਂ ਚਾਹੁੰਦਾ ਪੰਜਾਬ ਆਪਣਾ ਘਰ ਹੈ ਆਪਾਂ ਕਿੱਥੇ ਜਾ ਸਕਦੇ ਆ ਇਸ ਕਰਕੇ ਆ ਘਰ ਨੂੰ ਤਰੱਕੀ ਕਰਾਉਣੀ ਜੁੰਵਰੀ ਕਾਲੀ ਦਲਦੀ ਹੈ ਅਸੀਂ ਚੋਣਾ ਮਰਨਾ ਤੁਹਾਡੇ ਵਾਸਤੇ ਹੈ ਇਸ ਕਰਕੇ ਬੇਨਤੀ ਕਰਦਾ ਬਚਾ ਲੋ ਆਪਣੀ ਪਾਰਟੀ ਨੂੰ ਬਚਾ ਲੋ ਪੰਜਾਬ ਨੂੰ ਤੁਸੀਂ ਕਰ ਸਕਦੇ ਹੋ ਆ ਦਿੱਲੀ ਵਾਲੀਆਂ ਪਾਰਟੀਆਂ ਜਿਹੜੀਆਂ ਇੱਥੇ ਕੱਲੇ ਲੁੱਟਣ ਆਉਂਦੀਆਂ ਉਹਨਾਂ ਨੂੰ ਬੜ ਨਾ ਦਿਓ ਨਾਲੇ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹਣਾ 1 ਜੂਨ 1 ਜੂਨ 40 ਸਾਲ ਪਹਿਲੇ ਭੁੱਲਿਓ ਨਾ ਕੀ ਹੋਇਆ 1 ਜੂਨ 40 ਸਾਲ ਪਹਿਲੇ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਦਾ ਹਮਲਾ ਕੀਤਾ 1 ਜੂਨ ਨੂੰ ਅੱਜ ਉਸੇ ਦਿਨ ਵੋਟਾਂ ਪੈਣੀਆਂ ਆ ਆ ਦੇਖੋ ਸ਼੍ਰੀ ਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਕੀ ਬੋਲ ਸਕਦੇ ਹੋ ਤੁਸੀਂ ਜੇ 1 ਜੂਨ ਨੂੰ ਜਿਹੜਾ ਵੀ ਆਪਣਾ ਭੈਣ ਭਰਾ ਵੋਟ ਪਾਉਂਦਾ ਸਹੀ ਮੰਨੇ ਦਿਓ ਕੌਮ ਦੇ ਪਿੱਛੇ ਛੁਰਾ ਮਾਰਦਾ 1 ਜੂਨ ਬਦਲਾ ਲੈਣ ਦਾ ਸਮਾਂ ਆ ਗਿਆ ਵੋਟਾਂ ਤੁਹਾਡੇ ਕੋਲੇ ਆ ਦੂਜੀ ਗੱਲ ਮੈਂ ਤੁਹਾਨੂੰ ਇੱਕ ਕਹਿਣਾ ਝੋਣਾ ਜਿਵੇਂ ਭਗਵੰਤ ਮਾਨ ਨੇ ਤੇ ਅਮਿਤ ਸ਼ਾਹ ਨਾਲ ਮਿਲ ਕੇ ਬਾਰਡਰ ਅਸੀਲ ਕਰ ਲਏ ਕਿਸਾਨਾਂ ਨੂੰ ਪੰਜਾਬ ਦੀ ਧਰਤੀ ਤੋਂ ਬਾਹਰ ਨਹੀਂ ਜਾਣ ਦਿੱਤਾ ਤੁਸੀਂ ਵੀ ਇੱਕ ਜ ਨੂੰ ਬਾਰਡਰ ਸੀਲ ਕਰ ਦਿਓ ਜਿੱਲੀ ਦਿੱਲੀ ਵਾਲੀਆਂ ਪਾਰਟੀਆਂ ਦੇ ਪੰਜਾਬ ਨੂੰ ਬਾਹਰ ਕੱਢ ਦਿਓ ਦਿੱਲੀ ਵਾਲੀਆਂ ਪਾਰਟੀਆਂ ਨੇ ਤੇ ਪੰਜਾਬ ਵਿੱਚ ਕੱਲਾ ਸ਼ਰੋਮ ਨਹੀਂ ਕਹ ਲਈ ਦਿਲ ਦਾ ਬਟਨ ਦਬਾ ਕੇ ਤੇ ਐਲਾਨ ਕਰ ਦਿਓ ਕਿ ਪੰਜਾਬ ਪੰਜਾਬੀਆਂ ਦਾ ਹੈ ਪੰਜਾਬ ਆ ਦਿੱਲੀ ਵਾਲੀਆਂ ਪਾਰਟੀਆਂ ਨੂੰ ਨਹੀਂ برداشت ਕਰਦਾ ਤੇ ਖੀਰ ਵਿੱਚ ਮੈਂ ਕਹਿਣਾ ਚਾਹਣਾ ਹੈ ਆ ਕਈ ਪ੍ਰਚਾਰ ਕਰਦੇ ਰਹਿੰਦੇ ਆ ਕਿ ਉੱਥੇ ਜਾ ਕੇ ਫਿਰ ਤੋਂ ਰਲ ਜਾਣਗੇ ਅਕਾਲੀ ਦਲ ਨਾ ਉੱਥੇ ਐਨਡੀਆ ਨਾਲ ਨਾ ਇੰਡੀਆ ਘੜਪੋਤ ਨਾਲ ਐਨਡੀਆ ਉੱਥੇ ਜਾ ਕੇ ਪੰਜਾਬ ਨਾਲ ਖੜੂਗਾ ਪੰਜਾਬ ਦੀ ਆਵਾਜ਼ ਬਣੂਗਾ ਥੋੜੀ ਆਵਾਜ਼ ਬਣੂਗਾ ਤੇ ਉੱਥੇ ਜਾ ਕੇ ਭਾਵੇਂ ਸਰ ਸੁਖਵੀਰ ਸਿੰਘ ਬਾਦਲ ਉੱਥੇ ਜਾ ਕੇ ਉੱਥੇ ਜਾ ਕੇ ਭਾਵੇਂ ਕਿਸਾਨਾਂ ਦੀ ਗੱਲ ਹੋਏ ਭਾਵੇਂ ਵਪਾਰੀਆਂ ਦੀ ਗੱਲ ਹੋਏ ਭਾਵੇਂ ਪੰਜਾਬ ਦਾ ਬਾਗਾ ਬਾਰਡਰ ਖੋਲਣ ਦੀ ਗੱਲ ਹੋਏ ਵਪਾਰ ਵਾਸਤੇ ਥੋੜੀ ਲੜਾਈ ਲੜੂਗਾ ਤੇ ਲੜਦਾ ਰਿਹਾ ਆਓ ਆਪਣੀ ਪਾਰਟੀ ਨੂੰ ਤਗੜਾ ਕਰਕੇ ਵਾਪਸ ਪੰਜਾਬ ਵਿੱਚ ਖੁਸ਼ੀਆਂ ਲਈਏ ਤਰੱਕੀਆਂ ਲਈਏ ਤੇ ਖਾਸ ਕਰਕੇ ਸਦੂਰ ਘੜਵਾਲਿਓ ਤੁਸੀਂ ਇੱਕ ਵਧੀਆ ਵਕੀਲ ਚੁਣਿਆ ਬੀਬੀ ਹਰਸਿਮਰਤ ਕੋਲ ਤੁਹਾਨੂੰ ਪਤਾ ਹੈ ਜਿੰਨੀ ਤਾਕਤ ਘਰ ਚ ਇਹਨਾਂ ਕੋਲੇ ਆ ਹੋਰ ਕਿਹਦੇ ਕੋਲੇ ਹੁੰਦੀ ਐ ਥੋੜਾ ਵੀ ਆ ਹੀ ਹਿਸਾਬ ਐ ਮੇਰੇ ਵਾਲਾ ਥੋੜਾ ਵੀ ਆ ਹੀ ਹਿਸਾਬ ਨਾ ਗੱਲ ਸਹੀ ਐ ਜਸਰ ਜੀ ਤੁਹਾਨੂੰ ਤੁਸੀਂ ਵੀ ਡਰਦੇ ਹੋ ਕਰ ਠੀਕ ਐ ਤੂੰ ਐਸ ਕਰਕੇ ਭੁੰਦਰ ਸਾਹਿਬ ਦਾ ਵੀ ਆ ਹੀ ਹਾਲ ਐ ਤੂੰ ਐਸ ਕਰਕੇ ਅਜ਼ਲੀ ਖਜ਼ਾਨੇ ਦੀ ਵਕੀਲ ਦਾ ਤੁਸੀਂ ਲੰਬੀ ਬੈਠੇ ਹੋ ਤੇ ਜੇ ਸਰਕਾਰ ਬਣ ਗਈ ਤੇ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਹੀ ਨਹੀਂ ਉਹ ਨਜ਼ਾਰੇ ਲਿਆਵਾਂਗੇ ਤੁਹਾਨੂੰ ਪਤਾ ਬਹੁਤ ਚੀਜ਼ਾਂ ਦੀ ਲੋੜ ਹੈ ਸਰਦਾਰ ਜਗਵੀਰ ਸਿੰਘ ਪਾਗਲ ਜਿੰਦਾਬਾਦ ਸਰਦਾਰ ਜਗਵੀਰ ਸਿੰਘ ਪਾਗਲ ਜਿੰਦਾਬਾਦ ਇੱਥੇ ਐਮਜ਼ ਵਰਗੇ ਹਸਪਤਲ ਜ਼ਿਲ੍ਹਾ ਮਾਨਸਾ ਚ ਲੋੜ ਹੈ ਬਹੁਤ ਪਾਣੀ ਨਹਿਰੀ ਪਾਣੀ ਦੀ ਲੋੜ ਹੈ ਬਹੁਤ ਚੀਜ਼ਾਂ ਦੀ ਲੋੜ ਹੈ ਤੁਸੀਂ ਕਿਹੜਾ ਸਿੰਘਾਂ ਨੂੰ ਹੱਥ ਪੈ ਲੈਂਦੇ ਹੋ ਫਿਰ ਨਜ਼ਾਰਾ ਦੇਖਿਓ ਵਾਹਿਗੁਰੂ ਚੀਕਾ ਖਾਲਸਾ ਵਾਹਿਗੁਰੂ ਕੀ ਫਤਿਹ